ਕਿਸੇ ਦਾ ਧੀ ਪੁੱਤ ਚਿੱਟੇ ਦੇ ਨਸ਼ੇ ਤੇ ਲੱਗ ਜਾਂਦਾ, ਉਹ ਘਰ ਦੇ ਭਾਂਡੇ ਵੇਚਦਾ, ਸਿਲੰਡਰ ਵੇਚਦਾ, ਇੱਥੋਂ ਤੱਕ ਗੇਟ ਲਾ ਕੇ ਵੀ ਵੇਚ ਦਿੰਦਾ। ਅੱਜ ਇਹ ਮੁੱਖ ਮੰਤਰੀ ਦੀ ਉਹ ਹਾਲਤ ਹੈ। ਯਾਰ, ਖਜ਼ਾਨਾ ਭਰਨ ਦੇ ਬੜੇ ਸਾਧਨ ਹੈ ਤੁਹਾਡੇ ਕੋਲੇ, ਬੜੇ ਵੱਡੇ ਵੱਡੇ ਅਰਥ ਸ਼ਾਸਤਰੀ ਹੈ। ਪੰਜਾਬ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜੋ ਕਬਜ਼ੇ ਵਾਲੀਆਂ ਥਾਵਾਂ ਤੇ ਰਹਿ ਰਹੇ ਲੋਕ ਹੈ, ਉਹਨਾਂ ਨੂੰ ਤੁਸੀਂ ਉਹਨਾਂ ਦੀਆਂ ਵਾਜਬ ਕੀਮਤਾਂ ਪਾ ਕੇ ਉਹਨਾਂ ਦੀਆਂ ਰਜਿਸਟਰੀਆਂ ਕਰੋ, ਲੋਕ ਆਸਾਨੀ ਨਾਲ ਭਰ ਦੇਣਗੇ। ਬਿਜਲੀ ਦੇ ਬਿੱਲ ਜਮ੍ਹਾਂ ਮਾਫ ਨਾ ਕਰੋ ਔਰ ਘੱਟ ਪੈਸੇ ਲੈ ਕੇ ਹਰ ਇੱਕ ਬੰਦੇ ਨੂੰ ਪ੍ਰੋਪਰ ਬਿਜਲੀ ਦਿਓ, ਤੁਹਾਡਾ ਖਜ਼ਾਨੇ ਦੀ ਭਰਪਾਈ ਹੋ ਸਕਦੀ ਹੈ। ਬੱਸਾਂ 'ਚ ਕਿਰਾਇਆ ਮੁਫਤ ਨਾ ਕਰੋ, ਬੱਸਾਂ ਦਾ ਵੀ ਜਿਹੜਾ ਬੱਸ ਕਿਰਾਇਆ ਜਿਹੜਾ ਉਹ ਘੱਟ ਕੀਤਾ ਜਾਵੇ। ਤਾਂ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਕਪੂਰਾ ਸ਼ਹਿਰ ਵਾਸੀਓ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਸਹੋਤਾ, ਜ਼ਮੀਨ ਅਧਿਕਾਰ ਸੰਘਰਸ਼ ਮੋਰਚਾ ਪੰਜਾਬ ਪ੍ਰਧਾਨ। ਤੁਸੀਂ ਸਾਰਿਆਂ ਨੇ ਕੁਝ ਦਿਨ ਪਹਿਲਾਂ ਇੱਕ ਕੋਟਕਪੂਰਾ ਸ਼ਹਿਰ ਦੇ ਵਿੱਚ ਸਾਡੇ ਹਲਕਾ ਵਿਧਾਇਕ ਮਾਨਯੋਗ ਸਪੀਕਰ ਸਾਹਿਬ ਇਹ ਇੱਕ ਐਲਾਨ ਕਰਕੇ ਗਏ ਹੈ ਕਿ ਕੋਟਕਪੂਰੇ ਦਾ ਮੇਨ ਬੱਸ ਸਟੈਂਡ ਸ਼ਹਿਰ ਤੋਂ ਬਾਹਰ ਕੱਢ ਦੇਣਾ। ਦੇਖੋ, ਬੱਤੀਆਂ ਵਾਲੇ ਚੌਂਕ ਤੋਂ ਤਿੰਨ ਕੋਨੀ ਤੱਕ ਜਦੋਂ ਬਾਰਿਸ਼ਾਂ ਹੁੰਦੀਆਂ ਤਾਂ ਛੋਟਾ ਦੁਕਾਨਦਾਰ ਕੀ, ਵੱਡਾ ਦੁਕਾਨਦਾਰ ਕੀ, ਹਰ ਛੋਟੇ ਵੱਡੇ ਕਿੱਤੇ ਵਾਲਾ, ਲੰਘਣ ਵਾਲੇ ਤਾਂ ਆਮ ਲੋਕ ਅੱਜ ਵੀ ਪਰੇਸ਼ਾਨ ਆ, ਕਿਉਂਕਿ ਬਹੁਤ ਉਖਲੀਆਂ ਔਰ ਉਹ ਪਾਣੀ ਦੇ ਨਿਕਾਸੀ ਦਾ ਪ੍ਰਬੰਧ ਅਜੇ ਤੱਕ ਇਹਨਾਂ ਤੋਂ ਹੋਇਆ ਨਹੀਂ ਹੈ। ਇਹ ਅੱਜ ਕਹਿ ਰਿਹਾ ਕਿ ਪੰਜਾਬ ਜਿਹੜਾ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਸਰਕਾਰੀ ਅਦਾਰਿਆਂ ਦੀਆਂ ਜ਼ਮੀਨਾਂ ਵੇਚਣ ਤੇ ਤੁਲੇ ਹੋਏ ਹੈ, ਭਾਵੇਂ ਉਹ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਹੋਵੇ ਜਾਂ ਪਟਿਆਲੇ ਦਾ ਬੱਸ ਸਟੈਂਡ ਹੋਵੇ, ਮੋਹਾਲੀ ਦੇ ਵਿੱਚ ਦਾਣਾ ਮੰਡੀ ਹੋਵੇ, ਇਸੇ ਤਰਜ਼ ਤੇ ਪੰਜਾਬ ਦਾ ਖਜ਼ਾਨਾ ਭਰਨ ਵਾਸਤੇ ਜਿਵੇਂ ਮੁੱਖ ਮੰਤਰੀ ਨੇ ਪਹਿਲਾਂ ਅਨਾਉਂਸ ਕੀਤਾ ਕਿ ਰਾਜ ਸਭਾ ਮੈਂਬਰ, ਪੰਜਾਬ ਦੇ ਮੰਤਰੀ ਵੀਹ ਵੀਹ ਕਰੋੜ ਰੁਪਈਆ ਖਜ਼ਾਨੇ 'ਚ ਜਮ੍ਹਾਂ ਕਰਾਉਣ। ਔਰ ਦੇਖੋ, ਅੱਜ ਇਹ ਭ੍ਰਿਸ਼ਟਾਚਾਰ 'ਚ ਇੰਨਾ ਵਾਧਾ ਹੋ ਜਾਣਾ ਔਰ ਹੋ ਗਿਆ। ਥਾਣਿਆਂ ਤਹਿਸੀਲਾਂ ਦੇ ਵਿੱਚ ਦੁੱਗਣੇ ਚੌਗਣੇ ਪੈਸੇ ਲੱਗਦੇ ਆ ਰਜਿਸਟਰੀਆਂ ਕਰਨ ਤੇ ਬੰਦਾ ਛਡਾਉਣ ਵਾਸਤੇ। ਤੁਸੀਂ ਅੱਜ ਇਹ ਸਪੀਕਰ ਸਾਹਿਬ ਅਨਾਉਂਸ ਕਰਕੇ ਗਏ ਆ, ਸਾਰਿਆਂ ਨੇ ਵੇਖੀ ਆ ਵੀਡੀਓ, ਡੀਸੀ ਸਾਹਿਬ ਵੀ ਫਰੀਦਕੋਟ ਦੇ ਨਾਲ ਸੀ। ਉਹ ਯਾਰੋ, ਇਹਨਾਂ ਤੋਂ ਫਰੀਦਕੋਟ ਦੀ ਸ਼ੂਗਰ ਮਿੱਲ ਬੰਦ ਹੋ ਗਈ, ਕੋਟਕਪੂਰੇ ਦੀ ਸੰਧਵਾਂ ਦੇ ਵਿੱਚ ਇਹਨਾਂ ਦੇ ਪਿੰਡ ਦੇ ਵਿੱਚ ਸਪਿਨਿੰਗ ਮਿੱਲ ਬੰਦ ਹੋ ਗਈ, ਹਜ਼ਾਰਾਂ ਮੁਲਾਜ਼ਮ ਬੇਕਾਰ ਹੋ ਗਏ। ਮਾਰਕਫੈੱਡ ਜੋ ਕਿ ਮੁੱਖ ਮੰਤਰੀ ਦਾ ਮਹਿਕਮਾ, ਪੰਜ ਵੱਡੇ ਪ੍ਰੋਜੈਕਟ ਜਿੱਥੇ ਕਿ ਆਂਗਣਵਾੜੀ ਵਰਕਰ, ਆਂਗਣਵਾੜੀ ਜਿਹੜੇ ਸਾਡੇ ਅਦਾਰੇ ਆ, ਉੱਥੇ ਬੱਚਿਆਂ ਲਈ ਖਾਣਾ ਤਿਆਰ ਕੀਤਾ ਜਾਂਦਾ ਸੀ, ਉਹ ਅਦਾਰੇ ਇਹਨਾਂ ਨੇ ਬੰਦ ਕਰਤੇ।
ਸੋ ਅੱਜ ਗੱਲ ਸਹੇ ਦੀ ਨਹੀਂ, ਗੱਲ ਪੈਸੇ ਦੀ ਹੈ। ਜੇ ਸਪੀਕਰ ਸਾਹਿਬ ਕੋਟਕਪੂਰੇ ਦਾ ਬੱਸ ਸਟੈਂਡ ਇੱਥੋਂ ਬਾਹਰ ਕੱਢਣ ਲਈ ਇੱਕ ਰੂਟ ਪਲਾਨ ਦੇ ਕੇ ਗਏ ਹੈ, ਤੇ ਦੇਖੋ ਕੋਟਕਪੂਰਾ ਬੱਸ ਸਟੈਂਡ ਦੇ ਆਸੇ-ਪਾਸੇ ਕਰੋੜਾਂ ਰੁਪਏ ਦੇ ਸ਼ੋਰੂਮ ਹੈ। ਇਹਨਾਂ ਨੂੰ ਚਾਹੀਦਾ ਕਿ ਇਸ ਧੰਦੇ ਵੱਲ ਨਾ ਜਾਓ, ਕਿਉਂਕਿ ਜਿਹੜਾ ਤੁਸੀਂ ਪੰਜਾਬ ਦੀਆਂ ਸਰਕਾਰੀ ਜ਼ਮੀਨਾਂ ਸਰਕਾਰੀ ਅਦਾਰਿਆਂ ਨੂੰ ਵੇਚਣ ਤੇ ਤੁਲੇ ਹੋਏ ਹੋ, ਇਹ ਦੇਸ਼ ਦੀ ਆਜ਼ਾਦੀ ਤੋਂ ਬਾਅਦ ਬੜੇ ਵੱਡੇ ਸੰਘਰਸ਼ਾਂ ਨਾਲ ਪ੍ਰਾਈਵੇਟ ਤੋਂ ਸਰਕਾਰੀ ਅਦਾਰਿਆਂ ਵੱਲ ਅਸੀਂ ਆਏ ਸੀ ਔਰ ਬੜੀਆਂ ਕੁਰਬਾਨੀਆਂ ਹੋਈਆਂ। ਔਰ ਅੱਜ ਜੇ ਕੋਟਕਪੂਰੇ ਦਾ ਬੱਸ ਸਟੈਂਡ ਇਹ ਬਾਹਰ ਕੱਢਦੇ ਆ ਤਾਂ ਉਹ ਦਿਨ ਦੂਰ ਨਹੀਂ ਕੋਟਕਪੂਰੇ ਦਾ ਬਿਜਲੀ ਘਰ ਵੀ ਵੇਚਣਗੇ। ਸੋ ਕੋਟਕਪੂਰਾ ਵਾਸੀਓ ਬਾਹਰ ਆਓ। ਦੇਖੋ, ਅਸੀਂ ਕੋਟਕਪੂਰੇ ਦਾ ਕਦੇ ਐਮਐਲਏ ਨਹੀਂ ਬਣਾ ਸਕੇ। ਜਿੰਨੇ ਵੀ ਅਸੀਂ ਪੰਜ ਛੇ ਬੰਦੇ ਸੰਧਵਾਂ ਤੋਂ ਬਣਾਤੇ, ਭਾਵੇਂ ਉਹ ਰਾਸ਼ਟਰਪਤੀ ਸਾਹਿਬ ਹੋਣ, ਮੁੱਖ ਮੰਤਰੀ ਹੋਵੇ, ਵੱਡੇ ਵੱਡੇ ਮੰਤਰੀ ਹੋਣ, ਕਦੇ ਮੁਕਤਸਰ ਵਾਲੇ ਬਣ ਗਏ, ਕਦੇ ਫਰੀਦਕੋਟ ਵਾਲੇ ਬਣ ਗਏ। ਅੱਜ ਕੋਟਕਪੂਰੇ ਦੀ ਅਰਥ ਵਿਵਸਥਾ ਇੰਨੀ ਮਾੜੀ ਹੈ ਔਰ ਕਦੇ ਕੋਟਕਪੂਰੇ ਨੂੰ ਚਿੱਟੇ ਸੋਨੇ ਦਾ ਸ਼ਹਿਰ ਕਿਹਾ ਜਾਂਦਾ ਸੀ, ਅੱਜ ਇੱਥੋਂ ਦੀਆਂ ਸੜਕਾਂ, ਇੱਥੋਂ ਦੀ ਮਾਰਕੀਟ ਦਾ ਉਹ ਮੰਦਾ ਹਾਲ ਹੈ ਤੇ ਜਦੋਂ ਬਾਰਿਸ਼ਾਂ ਹੁੰਦੀਆਂ ਤੇ ਕਈ ਕਈ ਦਿਨ ਦੁਕਾਨਾਂ ਬੰਦ ਰੱਖਣੀਆਂ ਪੈਂਦੀਆਂ। ਸੋ ਮੈਂ ਕੋਟਕਪੂਰਾ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਆਓ ਨਿਕਲੋ, ਕੱਲੇ ਕੋਟਕਪੂਰੇ ਨੂੰ ਨਹੀਂ ਬਚਾਉਣਾ ਆਪਾਂ, ਪੰਜਾਬ ਵਾਸੀਆਂ ਨੂੰ ਵੀ ਅਪੀਲ ਕਰਦਾ ਕਿ ਜਿਹੜੇ ਝਾੜੂ ਵਾਲਿਆਂ ਦੇ ਸਾਡੇ ਵਰਕਰ ਹੈ, ਇਹਨਾਂ ਨੂੰ ਨਾ ਤਾਂ ਟਿਕਟਾਂ ਦੇਣੀਆਂ। ਹੁਣੇ ਦੇਖੋ ਤੁਸੀਂ ਤਰਨ ਤਾਰਨ ਵਿੱਚ ਇੱਕ ਅਕਾਲੀ ਦਲ ਦੇ ਸੰਧੂ ਨੂੰ ਲਿਆ ਕੇ ਜਿਹੜਾ ਆਮ ਆਦਮੀ ਪਾਰਟੀ ਦਾ ਉੱਥੇ ਉਮੀਦਵਾਰ ਬਣਾਇਆ ਗਿਆ। ਸੋ ਝਾੜੂ ਦੇ ਵਰਕਰ ਸਾਥੀਓ, ਤੁਹਾਨੂੰ ਇਹਨਾਂ ਨੇ ਨਵਾਜਣਾ ਨਹੀਂ ਟਿਕਟਾਂ ਦੇ ਕੇ, ਤੁਹਾਡੇ ਤੋਂ ਗੋਹਾ ਕੂੜਾ ਹੀ ਕਰਾਉਣਾ। ਔਰ ਪੰਜਾਬ ਨੂੰ ਬਚਾ ਲਓ, ਅੱਜ ਸਮਾਂ, ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਨੇ ਤੁਹਾਨੂੰ ਬਖਸ਼ਣਾ ਨਹੀਂਗਾ। ਕੋਟਕਪੂਰਾ, ਫਰੀਦਕੋਟ, ਅਸੀਂ ਫਰੀਦਕੋਟ ਲੋਕ ਸਭਾ ਹਲਕੇ ਦੇ ਵਿੱਚ ਰਹਿੰਦੇ ਆ, ਅਸੀਂ ਇੱਥੋਂ ਦਾ ਕਦੇ ਐਮਪੀ ਨਹੀਂ ਲੋਕਲ ਬਣਾ ਸਕੇ। ਉਹ ਦੂਰ ਦਰਾਡੇ ਆ ਗਏ, ਕਦੇ ਸਦੀਕ ਆ ਗਿਆ, ਕਦੇ ਖਾਲਸਾ ਆ ਗਿਆ, ਕਦੇ ਕੋਈ ਆ ਗਿਆ। ਅਸੀਂ ਦੂਰ ਦਰਾਡੇ ਦੇ ਲੋਕਾਂ ਨੂੰ ਐਮਪੀ ਬਣਾ ਬਣਾ ਇੱਥੋਂ ਤੋਰੇ ਆ। ਸੋ ਸਾਡੇ ਪੰਜਾਬ ਦਾ ਜਿੱਥੇ ਨੁਕਸਾਨ ਹੋ ਰਿਹਾ, ਸਾਡੇ ਆਮ ਹਲਕਿਆਂ ਦਾ ਨੁਕਸਾਨ ਹੋ ਰਿਹਾ। ਔਰ ਅੱਜ ਪੰਜਾਬ ਦੇ ਵਿੱਚ ਜਿਹੜਾ ਇਹ ਨਿੱਜੀਕਰਨ ਵਾਲੇ ਪਾਸੇ ਨੂੰ ਤੁਰੇ ਹੋਏ ਆ, ਪੰਜਾਬ ਦਾ ਮੁੱਖ ਮੰਤਰੀ ਗਲ 'ਚ ਪੀਪਾ ਪਾ ਕੇ ਤੁਰਿਆ ਫਿਰਦਾ ਕਿ ਖਜ਼ਾਨਾ ਖਾਲੀ ਹੈ। ਓ ਯਾਰ, ਖਜ਼ਾਨਾ ਭਰਨ ਦੇ ਬੜੇ ਸਾਧਨ ਹੈ ਤੁਹਾਡੇ ਕੋਲੇ, ਬੜੇ ਵੱਡੇ ਵੱਡੇ ਅਰਥ ਸ਼ਾਸਤਰੀ ਹੈ। ਪੰਜਾਬ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜੋ ਕਬਜ਼ੇ ਵਾਲੀਆਂ ਥਾਵਾਂ ਤੇ ਰਹਿ ਰਹੇ ਲੋਕ ਹੈ, ਉਹਨਾਂ ਨੂੰ ਤੁਸੀਂ ਉਹਨਾਂ ਦੀਆਂ ਵਾਜਬ ਕੀਮਤਾਂ ਪਾ ਕੇ ਉਹਨਾਂ ਦੀਆਂ ਰਜਿਸਟਰੀਆਂ ਕਰੋ, ਲੋਕ ਆਸਾਨੀ ਨਾਲ ਭਰ ਦੇਣਗੇ। ਬਿਜਲੀ ਦੇ ਬਿੱਲ ਜਮ੍ਹਾਂ ਮਾਫ ਨਾ ਕਰੋ ਔਰ ਘੱਟ ਪੈਸੇ ਲੈ ਕੇ ਹਰ ਇੱਕ ਬੰਦੇ ਨੂੰ ਪ੍ਰੋਪਰ ਬਿਜਲੀ ਦਿਓ, ਤੁਹਾਡਾ ਖਜ਼ਾਨੇ ਦੀ ਭਰਪਾਈ ਹੋ ਸਕਦੀ ਹੈ। ਬੱਸਾਂ 'ਚ ਕਿਰਾਇਆ ਮੁਫਤ ਨਾ ਕਰੋ, ਬੱਸਾਂ ਦਾ ਵੀ ਜਿਹੜਾ ਬੱਸ ਕਿਰਾਇਆ ਜਿਹੜਾ ਉਹ ਘੱਟ ਕੀਤਾ ਜਾਵੇ ਤਾਂ ਕਿ ਵੱਧ ਤੋਂ ਵੱਧ ਲੋਕ ਪੀਆਰਟੀਸੀ ਤੇ ਰੋਡਵੇਜ਼ ਦੇ ਵਿੱਚ ਸਫ਼ਰ ਕਰਨ ਤੇ ਇਹਨਾਂ ਮਹਿਕਮਿਆਂ ਦੀ ਆਮਦਨ 'ਚ ਵਾਧਾ ਹੋਵੇ। ਸੋ ਪੰਜਾਬ ਵਾਸੀਓ, ਅੱਜ ਸਮਾਂ ਔਰ ਇਸ ਸਮੇਂ ਨੂੰ ਸਮਝੋ ਕਿ ਜੇ ਅੱਜ ਕੋਟਕਪੂਰੇ ਦਾ ਬੱਸ ਸਟੈਂਡ ਵੇਚਿਆ ਜਾ ਰਿਹਾ, ਪਟਿਆਲੇ ਦਾ ਬੱਸ ਸਟੈਂਡ ਵੇਚਿਆ ਜਾ ਰਿਹਾ ਔਰ ਲੁਧਿਆਣਾ, ਜਲੰਧਰ, ਅੰਮ੍ਰਿਤਸਰ ਤੇ ਕੋਈ ਉਹ ਦਿਨ ਦੂਰ ਨਹੀਂ ਜਿੱਦੇ ਪੰਜਾਬ ਦੇ ਸਾਰੇ ਸਰਕਾਰੀ ਅਦਾਰੇ ਇਹਨਾਂ ਨੇ ਵੇਚ ਦੇਣੇ ਆ। ਜਦੋਂ ਕਿਸੇ ਦਾ ਧੀ ਪੁੱਤ ਚਿੱਟੇ ਦੇ ਨਸ਼ੇ ਤੇ ਲੱਗ ਜਾਂਦਾ, ਉਹ ਘਰ ਦੇ ਭਾਂਡੇ ਵੇਚਦਾ, ਸਿਲੰਡਰ ਵੇਚਦਾ, ਇੱਥੋਂ ਤੱਕ ਗੇਟ ਲਾ ਕੇ ਵੀ ਵੇਚ ਦਿੰਦਾ। ਅੱਜ ਇਹ ਮੁੱਖ ਮੰਤਰੀ ਦੀ ਉਹ ਹਾਲਤ ਹੈ।